ਦੇ ਵਿੱਚ ਹੀ ਸਿੱਧੇ ਵਾਰ ਕੀਤੇ ਗਏ, ਜਿੰਨੇ ਵੀ ਕੀਤੇ ਗਏ ਆ। ਮਤਲਬ ਉਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੇਜ਼ ਧਾਰ ਹਥਿਆਰ ਸੀਗੇ, ਕੜੇ ਵਗੈਰਾ ਉਹਨਾਂ ਦੇ ਸਿਰ ਦੇ ਵਿੱਚ ਮਾਰੇ ਗਏ ਆ, ਲਗਾਤਾਰ ਮਾਰ ਰਹੇ ਸੀਗੇ। ਸਰ ਕਹਿੰਦੇ ਕਿ ਉਹ ਪਿੱਛੋਂ ਸੜਕ ਤੋਂ ਕੋਈ ਆ ਗਿਆ, ਨਹੀਂ ਤਾਂ ਉਹ ਮੈਨੂੰ ਮਾਰ ਹੀ ਦੇਣਾ ਸੀ ਉਹਨਾਂ ਨੇ।
ਮਰਾਊ ਹਾਲਤ 'ਚ ਛੱਡਿਆ ਗਿਆ ਜੀ?
ਹਾਂਜੀ, ਮਰਾਊ ਹਾਲਤ ਦੇ ਵਿੱਚ ਛੱਡਿਆ ਗਿਆ ਜੀ।
ਇਹ ਲੁੱਟ ਖੋਹ ਦਾ ਮਾਮਲਾ ਬਿਲਕੁਲ ਨਹੀਂ ਹੈਗਾ, ਕਿਉਂਕਿ ਉਹਨਾਂ ਤੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਗਈ। ਇੱਕ ਉਹਨਾਂ ਦਾ ਡਿੱਗਿਆ ਹੋਇਆ ਮੋਬਾਈਲ ਚੱਕ ਕੇ ਲੈ ਕੇ ਗਏ ਸੀ, ਉਹ ਵੀ ਉਹਨਾਂ ਨੇ 1 ਕਿਲੋਮੀਟਰ ਦੂਰ ਜਾ ਕੇ ਸੁੱਟ ਦਿੱਤਾ। ਮੰਗ ਇਸ ਤਰ੍ਹਾਂ ਜੀ, ਉਸੇ ਦਿਨ ਹੀ ਉਹਨਾਂ ਦਾ ਅਸੀਂ ਸਿਵਲ ਹਸਪਤਾਲ ਤੋਂ ਮੈਡੀਕਲ ਕਰਵਾ ਕੇ ਤੇ ਅਸੀਂ ਥਾਣਾ ਸਦਰ ਜੀਰਾ ਵਿੱਚ ਇਸ ਦੀ ਰਿਪੋਰਟ ਦਿੱਤੀ ਸੀ, ਪਰੰਤੂ ਅੱਜ ਦੇਖ ਲਓ ਚੌਥਾ ਦਿਨ ਹੋ ਗਿਆ, ਇਸ ਸੰਬੰਧੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰਸੋਂ ਅਸੀਂ ਇਸ ਸੰਬੰਧੀ ਐਸਐਸਪੀ ਦਫ਼ਤਰ ਵੀ ਅਪਰੋਚ ਕੀਤੀ ਆ, ਉੱਥੇ ਐਸਪੀਡੀ ਸ਼੍ਰੀ ਰਣਧੀਰ ਕੁਮਾਰ ਜੀ ਨੂੰ ਅਸੀਂ ਮਿਲੇ ਸੀਗੇ।
ਤੇ ਦੂਜੇ ਟੀਚਰ ਆ ਜਿਹੜੇ ਉਹ ਵੀ ਸਹਿਮੇ ਹੋਏ ਆ, ਸਾਡੇ ਬੱਚੇ ਵੀ ਸਹਿਮੇ ਹੋਏ ਆ। ਤੇ ਇਹ ਜਿਹੜਾ ਜਿੰਨਾ ਚਿਰ ਜਿਹੜਾ ਸਹਿਮ ਆ ਬੱਚਿਆਂ ਦੇ ਵਿੱਚ ਬਣਿਆ, ਓਨਾ ਚਿਰ ਪੜ੍ਹਾਈ ਹੈ ਜਿਹੜੀ ਉਹ ਪ੍ਰਭਾਵਿਤ ਰਹੇਗੀ। ਅਸੀਂ ਆਪਦੇ ਜਿਹੜੇ ਮਤਲਬ ਜ਼ਿਲ੍ਹਾ ਸਿੱਖਿਆ ਅਫਸਰ ਆ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਟੀਚਰ ਤੇ ਨਹੀਂ ਤਸ਼ੱਦਦ ਹੋਈ ਹੈ ਜੀ?
ਟੀਚਰ ਤੇ ਬਹੁਤ ਤਸ਼ੱਦਦ ਹੋਈ ਹੈ ਜੀ, ਉਹਨਾਂ ਦਾ ਮਤਲਬ।
ਧਿਆਨ 'ਚ ਹੋਰ ਗੱਲ ਲਿਆਉਣੀ ਚਾਹੁੰਦਾ ਕਿ ਅੱਜ ਸਵੇਰੇ ਫਿਰ ਸਕੂਲ ਦੇ ਕੁਝ ਅਧਿਆਪਕਾਂ ਨੂੰ ਜਬਰੀ ਰਸਤਾ ਰੋਕ ਕੇ ਉਹਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਜਿਹੜੇ ਉਹ ਧਮਕਾਉਣ ਆਏ ਸੀ ਉਹ ਕਹਿ ਲਓ ਵੀ ਕਾਪਿਆਂ ਤੇ ਡਾਂਗਾਂ ਨਾਲ ਲੈਸ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਠੱਠਾ ਕਿਸ਼ਨ ਸਿੰਘ ਵਾਲਾ, ਬਲਾਕ ਮੱਲਾਂਵਾਲਾ ਖਾਸ, ਜ਼ਿਲ੍ਹਾ ਫਿਰੋਜ਼ਪੁਰ 'ਚ ਇਹ ਪਿੰਡ ਪੈਂਦਾ ਹੈਗਾ, ਸਕੂਲ ਹੈਗਾ ਸਰਕਾਰੀ ਸਕੂਲ। ਔਰ ਇੱਥੇ ਦੀ ਇੱਕ ਬੀਤੇ ਦਿਨ ਦੀ ਘਟਨਾ ਹੈਗੀ ਹੈ ਕਿ ਇੱਥੇ ਜਿਹੜੇ ਮੁਲਾਜ਼ਮ ਹੈਗੇ, ਟੀਚਰ ਹੈਗੇ ਆ, ਉਹ ਜਦੋਂ ਸਵੇਰ ਵੇਲੇ ਆਪਣੀ ਡਿਊਟੀ ਤੇ ਆਉਂਦੇ ਆ ਤੇ ਉਹਨਾਂ ਦੇ ਕੁਝ ਅਣਪਛਾਤੇ ਲੋਕਾਂ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਕਰੀਬ 3-4 ਦਿਨ ਪਹਿਲਾਂ। ਔਰ ਜਿਹੜੇ ਸੰਬੰਧਿਤ ਪੁਲਿਸ ਹੈਗੀ, ਜਿਹੜਾ ਥਾਣਾ ਹੈਗਾ, ਉੱਥੇ ਰਿਪੋਰਟ ਵੀ ਦਰਜ ਕਰਾਈ ਜਾਂਦੀ ਹੈ। ਲੇਕਿਨ ਮਸਲਾ ਆਪਾਂ ਅੱਜ ਗੱਲ ਕਰਦੇ ਹਾਂ ਤੇ 14 ਤਰੀਕ ਦੇ ਵਿੱਚ ਅਸੀਂ ਖੜੇ ਹੈਗੇ ਆ, ਮਸਲਾ ਹਾਲੇ ਤੱਕ ਹੱਲ ਨਹੀਂ ਹੋਇਆ। ਜਿਹੜੇ ਅਣਪਛਾਤੇ ਜਿਹੜੇ ਲੋਕ ਹੈਗੇ ਆ ਜਾਂ ਜਿਹੜੇ ਕੋਈ ਜੁਰਮ ਕਰਨ ਵਾਲੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸੋ ਇਸ ਸਬੰਧ ਨੂੰ ਲੈ ਕੇ ਅਸੀਂ ਕਵਰੇਜ ਕਰਨ ਪਹੁੰਚੇ ਹਾਂ। ਮੇਰੇ ਨਾਲ ਸਮੂਹ ਇੱਥੇ ਸਟਾਫ, ਅਧਿਆਪਕ ਸਾਹਿਬਾਨ ਹੈਗੇ ਆ। ਸੋ ਆਪਾਂ ਇੱਥੇ ਗੱਲਬਾਤ ਕਰਦੇ ਹਾਂ, ਕੀ ਸਾਰੀ ਜਾਣਕਾਰੀ ਹੈਗੀ ਹੈ, ਤੇ ਆਪਾਂ ਆਓ ਕਰਦੇ ਹਾਂ ਗੱਲਬਾਤ।
ਹਾਂਜੀ ਸਰ, ਕੀ ਮਾਮਲਾ ਹੈਗਾ, ਅੱਜ ਇਕੱਠੇ ਹੋਏ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਲਰਾਮ ਸ਼ਰਮਾ, ਜ਼ਿਲ੍ਹਾ ਪ੍ਰਧਾਨ ਡੀਟੀਐਫ ਫਿਰੋਜ਼ਪੁਰ। ਇਸ ਸਕੂਲ ਵਿੱਚ ਮੈਂ ਬਤੌਰ ਲੈਕਚਰਰ ਅਰਥ ਸ਼ਾਸਤਰ ਕੰਮ ਕਰ ਰਿਹਾ। ਗੱਲ ਇਸ ਤਰ੍ਹਾਂ ਜੀ, ਮਿਤੀ 11 ਨਵੰਬਰ 2024 ਨੂੰ ਸਾਡੇ ਜੋ ਸਕੂਲ ਮੁਖੀ ਆ ਸੀਨੀਅਰ ਲੈਕਚਰਰ ਸਰਦਾਰ ਹਿਤਪਾਲ ਸਿੰਘ ਸਿੱਧੂ ਜੀ, ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਜੀਰਾ ਸ਼ਹਿਰ ਘਰ ਤੋਂ ਸਕੂਲ ਵੱਲ ਡਿਊਟੀ ਨਿਭਾਉਣ ਲਈ ਆ ਰਹੇ ਸੀਗੇ, ਤਾਂ ਸੰਤੂ ਵਾਲਾ ਪਿੰਡ ਜਦੋਂ ਉਹਨਾਂ ਨੇ ਕ੍ਰਾਸ ਕੀਤਾ ਤਾਂ ਸੰਤੂ ਵਾਲਾ ਤੋਂ ਠੱਠੇ ਵਾਲੇ ਪਿੰਡ ਦੇ ਰਸਤੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦਾ ਮੋਟਰਸਾਈਕਲ ਰੋਕ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ, ਉਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ।
ਠੀਕ ਹੈ। ਨਹੀਂ, ਇਹ ਕੀ ਲੁੱਟ ਖੋਹ ਦਾ ਮਾਮਲਾ ਲੱਗ ਰਿਹਾ, ਕੀ ਮਾਮਲਾ ਕੀ ਲੱਗ ਰਿਹਾ ਜੀ?
ਇਹ ਲੁੱਟ ਖੋਹ ਦਾ ਮਾਮਲਾ ਬਿਲਕੁਲ ਨਹੀਂ ਹੈਗਾ, ਕਿਉਂਕਿ ਉਹਨਾਂ ਤੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਗਈ। ਇੱਕ ਉਹਨਾਂ ਦਾ ਡਿੱਗਿਆ ਹੋਇਆ ਮੋਬਾਈਲ ਚੱਕ ਕੇ ਲੈ ਕੇ ਗਏ ਸੀ, ਉਹ ਵੀ ਉਹਨਾਂ ਨੇ 1 ਕਿਲੋਮੀਟਰ ਦੂਰ ਜਾ ਕੇ ਸੁੱਟ ਦਿੱਤਾ, ਜਿਸ ਨੂੰ ਅਸੀਂ ਸਾਡੇ ਸਟਾਫ ਦੀ ਸਹਾਇਤਾ ਨਾਲ ਲੋਕੇਸ਼ਨ ਰਾਹੀਂ ਟਰੇਸ ਕਰ ਲਿਆ।
ਅਧਿਆਪਕ ਦੀ ਕੁੱਟਮਾਰ ਹੋਈ ਹੈ ਜੀ?
ਅਧਿਆਪਕ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਜੀ, ਉਹ ਭਾਰੀ ਸਦਮੇ 'ਚ ਆ, ਉਸ ਦਿਨ ਤੋਂ ਹੀ ਲਗਭਗ ਮੈਡੀਕਲ ਛੁੱਟੀ ਤੇ ਚੱਲ ਰਹੇ ਆ।
ਠੀਕ, ਹੁਣ ਕੀ ਮੰਗ ਕੀ ਹੋ ਰਹੀ ਹੈ?
ਮੰਗ ਇਸ ਤਰ੍ਹਾਂ ਜੀ, ਉਸੇ ਦਿਨ ਹੀ ਉਹਨਾਂ ਦਾ ਅਸੀਂ ਸਿਵਲ ਹਸਪਤਾਲ ਤੋਂ ਮੈਡੀਕਲ ਕਰਵਾ ਕੇ ਤੇ ਅਸੀਂ ਥਾਣਾ ਸਦਰ ਜ਼ੀਰਾ ਵਿੱਚ ਇਸ ਦੀ ਰਿਪੋਰਟ ਦਿੱਤੀ ਸੀ, ਪਰੰਤੂ ਅੱਜ ਦੇਖ ਲਓ ਚੌਥਾ ਦਿਨ ਹੋ ਗਿਆ, ਇਸ ਸੰਬੰਧੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰਸੋਂ ਅਸੀਂ ਇਸ ਸੰਬੰਧੀ ਐਸਐਸਪੀ ਦਫ਼ਤਰ ਵੀ ਅਪਰੋਚ ਕੀਤੀ ਆ, ਉੱਥੇ ਐਸਪੀਡੀ ਸ਼੍ਰੀ ਰਣਧੀਰ ਕੁਮਾਰ ਜੀ ਨੂੰ ਅਸੀਂ ਮਿਲੇ ਸੀਗੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ। ਕੱਲ੍ਹ ਸ਼ਾਮੀ ਇੱਕ ਉਹਨਾਂ ਦੇ ਅਧਿਕਾਰੀ ਜ਼ਰੂਰ ਆਏ ਸੀਗੇ, ਉਹ ਪੁੱਛ ਪੜਤਾਲ ਕਰਕੇ ਚਲੇ ਗਏ ਆ, ਪਰੰਤੂ ਅਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਮੈਂ ਇੱਕ ਤੁਹਾਡੇ ਧਿਆਨ 'ਚ ਹੋਰ ਗੱਲ ਲਿਆਉਣੀ ਚਾਹੁੰਦਾ ਕਿ ਅੱਜ ਸਵੇਰੇ ਫਿਰ ਸਕੂਲ ਦੇ ਕੁਝ ਅਧਿਆਪਕਾਂ ਨੂੰ ਜਬਰੀ ਰਸਤਾ ਰੋਕ ਕੇ ਉਹਨਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਜਿਹੜੇ ਉਹ ਧਮਕਾਉਣ ਆਏ ਸੀ ਉਹ ਕਹਿ ਲਓ ਵੀ ਕਾਪਿਆਂ ਦੇ ਡਾਂਗਾਂ ਨਾਲ ਲੈਸ ਸੀਗੇ।
ਤੇਜ਼ਧਾਰ ਹਥਿਆਰ ਸੀਗੇ?
ਹਾਂ, ਤੇਜ਼ਧਾਰ ਹਥਿਆਰ ਸੀ ਉਹਨਾਂ ਨਾਲ, ਤੇ ਇਹ ਜਿਹਦੇ ਨਾਲ ਸਾਡੇ ਕਹਿ ਲਓ ਵੀ ਲਗਭਗ 20 ਦੇ ਕਰੀਬ ਸਟਾਫ ਮੈਂਬਰ ਆ ਤੇ 350 ਬੱਚਾ ਸਕੂਲ 'ਚ ਪੜ੍ਹਦਾ, ਤਾਂ ਇਹਦੇ ਨਾਲ ਇਹ ਅਧਿਆਪਕਾਂ ਦੇ ਬੱਚਿਆਂ 'ਚ ਬਹੁਤ ਡਰ ਤੇ ਖੌਫ ਦਾ ਮਾਹੌਲ ਆ। ਤਾਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾਵੇ ਤੇ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ, ਨਹੀਂ ਤਾਂ ਸਾਨੂੰ ਮਜਬੂਰੀ ਵੱਸ ਇਸ ਸਕੂਲ ਨੂੰ ਜਿੰਦਾ ਲਾ ਕੇ ਤੇ ਸਣੇ ਸਟਾਫ ਤੇ ਸਾਰੇ ਬੱਚੇ ਤੇ ਅਧਿਆਪਕ ਜਥੇਬੰਦੀਆਂ, ਮਜ਼ਦੂਰ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਕਹਿ ਲਓ ਵੀ ਧਰਨਾ ਲਾਉਣਾ ਪਏਗਾ, ਤੇ ਇਹ ਸਾਡਾ ਸੰਘਰਸ਼ ਉਦੋਂ ਤੱਕ ਚੱਲੇਗਾ ਜਦੋਂ ਤੱਕ ਦੋਸ਼ੀ ਫੜੇ ਨਹੀਂ ਜਾਂਦੇ।
ਸਰ, ਸਿੱਖਿਆ ਵਿਭਾਗ ਦੇ ਨਾਲ ਤੁਹਾਡੀ ਕਿਸ ਤਰ੍ਹਾਂ ਤਾਲਮੇਲ ਹੈਗਾ ਕੋਈ?
ਅਸੀਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮੰਗ ਪੱਤਰ ਦੇ ਆਏ ਹਾਂ ਇਸ ਸੰਬੰਧੀ, ਪਰੰਤੂ ਉਹ ਹਾਜ਼ਰ ਨਹੀਂ ਸੀ, ਉਹਨਾਂ ਦਾ ਕਲੈਰੀਕਲ ਸਟਾਫ ਸੀ, ਉਹਨਾਂ ਦੇ ਧਿਆਨ ਵਿੱਚ ਲਿਆਏ ਹਾਂ, ਪਰੰਤੂ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਉਹਨਾਂ ਵੱਲੋਂ ਵੀ ਸਾਡੇ ਤੱਕ ਅਜੇ ਤੱਕ ਕੋਈ ਅਪਰੋਚ ਨਹੀਂ ਕੀਤੀ ਗਈ।
ਹਾਂਜੀ ਸਰ, ਕੀ ਨਾਮ ਕੀ ਹੈ ਜੀ?
ਹਾਂਜੀ ਸਰ, ਮੇਰਾ ਨਾਮ ਗੁਰਸੇਵਕ ਸਿੰਘ, ਮੈਂ ਇਸ ਸਕੂਲ ਦੇ ਵਿੱਚ ਸਾਇੰਸ ਮਾਸਟਰ ਦੇ ਅਹੁਦੇ ਤੇ ਮਤਲਬ ਕੰਮ ਕਰ ਰਿਹਾ ਹਾਂ ਤੇ ਮੈਂ ਪਿਛਲੇ 7 ਸਾਲਾਂ ਤੋਂ ਤਕਰੀਬਨ ਇਸ ਸਕੂਲ ਦੇ ਵਿੱਚ ਹਾਂ। ਤੇ ਜਿਹੜੇ ਸਾਡੇ ਸਕੂਲ ਦੇ ਹੈੱਡ ਆ, ਜਿਵੇਂ ਸਰ ਨੇ ਪਹਿਲਾਂ ਦੱਸਿਆ, ਸਰਦਾਰ ਹਿੱਤਪਾਲ ਸਿੰਘ ਸਿੱਧੂ ਇਸ ਸਕੂਲ ਦੇ ਵਿੱਚ 18 ਸਾਲਾਂ ਤੋਂ ਸੇਵਾਵਾਂ ਨਿਭਾ ਰਹੇ ਆ।
ਠੀਕ ਹੈ ਜੀ।
ਤਾਂ ਜਿਹੜਾ ਖੌਫ ਦਾ ਮਾਹੌਲ ਇਸ ਕਰਕੇ ਬਣ ਗਿਆ ਕਿ ਜੇਕਰ ਇੰਨੀ ਲੰਮੀ ਡਿਊਟੀ ਕਰਨ ਵਾਲੇ ਅਧਿਆਪਕ ਤੇ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਹਰੇਕ ਹੀ ਮਤਲਬ ਜਿਹੜੇ ਪੁਰਾਣੇ ਸਾਡੇ ਸਟੂਡੈਂਟ ਆ ਤੇ ਉਹਨਾਂ ਦੇ ਮਾਪਿਆਂ ਨੇ ਪੁੱਛਿਆ ਕਿ ਉਸ ਬੰਦੇ ਦੀ ਕਿਸੇ ਵੀ ਇੰਨੇ ਸਾਊ ਆ, ਇੰਨੇ ਭਲੇ ਮਾਨਸ ਆ ਕਿ ਉਹਨਾਂ ਤੇ ਇਸ ਤਰ੍ਹਾਂ ਦਾ ਕੋਈ ਵੀ ਹਮਲਾ ਨਹੀਂ ਹੋ ਸਕਦਾ। ਇਸ ਮਾਮਲੇ ਦੀ ਜਲਦੀ ਤੋਂ ਜਲਦੀ ਮਤਲਬ ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਅਪੀਲ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕੱਢਿਆ ਜਾਵੇ ਤਾਂ ਕਿ ਸਾਨੂੰ ਪਤਾ ਲੱਗ ਸਕੇ। ਤੇ ਦੂਜੇ ਟੀਚਰ ਆ ਜਿਹੜੇ ਉਹ ਵੀ ਸਹਿਮੇ ਹੋਏ ਆ, ਸਾਡੇ ਬੱਚੇ ਵੀ ਸਹਿਮੇ ਹੋਏ ਆ।
ਤੇ ਇਹ ਜਿਹੜਾ ਜਿੰਨਾ ਚਿਰ ਜਿਹੜਾ ਸਹਿਮ ਆ ਬੱਚਿਆਂ ਦੇ ਵਿੱਚ ਬਣਿਆ, ਓਨਾ ਚਿਰ ਪੜ੍ਹਾਈ ਹੈ ਜਿਹੜੀ ਉਹ ਪ੍ਰਭਾਵਿਤ ਰਹੇਗੀ। ਅਸੀਂ ਆਪਦੇ ਜਿਹੜੇ ਮਤਲਬ ਜ਼ਿਲ੍ਹਾ ਸਿੱਖਿਆ ਅਫਸਰ ਆ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਟੀਚਰ ਤੇ ਨਹੀਂ ਤਸ਼ੱਦਦ ਹੋਈ ਹੈ ਜੀ?
ਟੀਚਰ ਤੇ ਬਹੁਤ ਤਸ਼ੱਦਦ ਹੋਈ ਹੈ ਜੀ। ਉਹਨਾਂ ਦਾ ਮਤਲਬ ਸਿਰ ਦੇ ਵਿੱਚ ਹੀ ਸਿੱਧੇ ਵਾਰ ਕੀਤੇ ਗਏ ਜਿੰਨੇ ਵੀ ਕੀਤੇ ਗਏ ਆ। ਮਤਲਬ ਉਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੇਜ਼ ਧਾਰ ਹਥਿਆਰ ਸੀਗੇ, ਕੜੇ ਵਗੈਰਾ ਉਹਨਾਂ ਦੇ ਸਿਰ ਦੇ ਵਿੱਚ ਮਾਰੇ ਗਏ ਆ, ਲਗਾਤਾਰ ਮਾਰ ਰਹੇ ਸੀਗੇ। ਸਰ ਕਹਿੰਦੇ ਕਿ ਉਹ ਪਿੱਛੋਂ ਸੜਕ ਤੋਂ ਕੋਈ ਆ ਗਿਆ, ਨਹੀਂ ਤਾਂ ਉਹ ਮੈਨੂੰ ਮਾਰ ਹੀ ਦੇਣਾ ਸੀ ਉਹਨਾਂ ਨੇ।
ਮਰਾਊ ਹਾਲਤ 'ਚ ਛੱਡਿਆ ਗਿਆ ਜੀ?
ਹਾਂਜੀ, ਮਰਾਊ ਹਾਲਤ ਦੇ ਵਿੱਚ ਛੱਡਿਆ ਗਿਆ ਜੀ।
ਜੀ, ਹੁਣ ਕੀ ਮੰਗ ਕੀ ਹੈਗੀ ਹੈ ਜੀ, ਕੀ ਕਦਮ ਕੀ ਹੋਊਗਾ ਅਗਲਾ ਜੀ?
ਸਾਡਾ ਅਗਲਾ ਕਦਮ ਹੋਊਗਾ ਜੀ, ਸਾਡੇ ਨਾਲ ਲਗਾਤਾਰ ਕਿਸਾਨ ਜਥੇਬੰਦੀਆਂ ਤੇ ਸਾਡੀਆਂ ਜਿਹੜੀਆਂ ਅਧਿਆਪਕ ਯੂਨੀਅਨ ਆ, ਜਿੰਨੀਆਂ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ, ਸਾਡੇ ਸਕੂਲ ਦੇ ਜਿਹੜੇ ਪ੍ਰਧਾਨ ਆ DTF ਦੇ ਸ਼੍ਰੀ ਬਲਰਾਮ ਸ਼ਰਮਾ ਜੀ, ਸਾਡੇ ਸੂਬਾ ਪ੍ਰਧਾਨ ਸ਼੍ਰੀ ਦਿਗਵਿਜੇਪਾਲ ਸ਼ਰਮਾ ਜੀ ਲਗਾਤਾਰ ਸਾਡੇ ਸੰਪਰਕ ਦੇ ਵਿੱਚ ਆ। ਤੇ ਜੇਕਰ ਸਾਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਸਾਡੇ ਜਿਹੜੇ ਬੱਚਿਆਂ ਦੇ ਮਾਪੇ ਆ, ਬੱਚੇ ਆ, ਲਗਾਤਾਰ ਸਾਡੇ ਸੰਪਰਕ ਦੇ ਵਿੱਚ ਆ ਤੇ ਉਹ ਸਾਨੂੰ ਕਹਿ ਰਹੇ ਆ ਕਿ ਜੇਕਰ ਕੋਈ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਜਲਦੀ ਤੋਂ ਜਲਦੀ ਕੋਈ ਮਤਲਬ ਧਰਨਾ ਜਾਂ ਕਿਸੇ ਵੀ ਤਰੀਕੇ ਨਾਲ ਤਿੱਖਾ ਸੰਘਰਸ਼ ਕਰਾਂਗੇ ਜੀ।
ਤਿੱਖਾ ਸੰਘਰਸ਼ ਹੋਊ। ਜੀ, ਧੰਨਵਾਦ। ਹਾਂਜੀ ਸਰ, ਕੀ ਨਾਮ ਕੀ ਹੈ ਜੀ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਔਰ ਇਸ ਸਕੂਲ ਦੇ ਵਿੱਚ ਮੈਂ ਐਜ਼ ਏ ਪੰਜਾਬੀ ਮਾਸਟਰ ਪੜ੍ਹਾ ਰਿਹਾ ਜੀ।
ਠੀਕ ਹੈ ਸਰ, ਜਿਹੜੀ ਘਟਨਾ ਵਾਪਰੀ ਹੈ ਤੁਹਾਡੇ ਸਕੂਲ ਦੇ ਟੀਚਰ ਨਾਲ ਹੋਈ ਹੈ ਜੀ?
ਜੀ ਬਿਲਕੁਲ ਜੀ, ਸਾਡੇ ਸਕੂਲ ਦੇ ਇਹ ਇੰਚਾਰਜ ਪ੍ਰਿੰਸੀਪਲ ਆ ਜੀ ਸਰਦਾਰ ਹਿਤਪਾਲ ਸਿੰਘ ਸਿੱਧੂ ਜੀ।
ਠੀਕ ਹੈ ਜੀ।
ਹਾਂਜੀ।
ਕੀ ਘਟਨਾ ਕੀ ਵਾਪਰੀ ਹੈ ਜੀ?
ਘਟਨਾ ਇੱਦਾਂ ਜੀ, 11 ਤਰੀਕ ਦੀ ਗੱਲ ਹੈਗੀ ਆ, ਸਵੇਰੇ ਲਗਭਗ ਜਦੋਂ ਜ਼ੀਰੋ ਤੋਂ ਸਰ ਸਕੂਲ ਨੂੰ ਆ ਰਹੇ ਸੀਗੇ ਤਾਂ ਅਚਾਨਕ ਇੱਥੋਂ 1.5 ਕਿਲੋਮੀਟਰ ਪਿੱਛੇ ਸਕੂਲ ਤੋਂ ਉੱਥੋਂ ਅਣਪਛਾਤੇ ਜਿਹੜੇ ਬੰਦੇ ਸੀ ਉਹਨਾਂ ਨੇ ਹਮਲਾ ਕੀਤਾ ਵਾ ਔਰ ਹਮਲਾ ਵੀ ਇੱਦਾਂ ਦਾ ਕੀਤਾ ਔਰ ਸਰ ਨੂੰ ਪਤਾ ਹੀ ਨਹੀਂ ਲੱਗਾ।
ਜੀ।
ਉਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਵੀ ਉਹਨਾਂ ਨੇ ਲੱਤ ਮਾਰ ਕੇ ਸਿੱਟਿਆ ਪਹਿਲਾਂ, ਉਸ ਤੋਂ ਬਾਅਦ 'ਚ ਫਿਰ ਉਹਨਾਂ ਨੇ ਗਾਲੀ ਗਲੋਚ ਨਾਲ ਦੀ ਨਾਲ ਸ਼ੁਰੂ ਕੀਤਾ ਔਰ ਉਸ ਤੋਂ ਬਾਅਦ 'ਚ ਉਹਨਾਂ ਨੇ ਕੋਲ ਜਿਹੜੇ ਵੀ ਹਥਿਆਰ ਸੀਗੇ ਉਹਨਾਂ ਕੋਲੋਂ ਕੜੇ ਮਾਰੇ ਸਿਰ ਦੇ ਵਿੱਚ ਔਰ ਹੋਰ ਕਈ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਨੇ ਮਾਰ ਕੇ ਅਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਕੋਈ ਗੱਲ ਪੁੱਛੀ ਹੀ ਨਹੀਂ, ਮਤਲਬ ਗਾਲਾਂ ਕੱਢਦੇ ਰਹੇ ਅਤੇ ਔਰ ਮਾਰਦੇ ਰਹੇ।
ਠੀਕ ਹੈ।
ਅਤੇ ਜੀ ਤਿੰਨ, ਕਹਿਣ ਦੇ ਮੁਤਾਬਕ ਸਰ ਦੇ ਤਿੰਨ ਬੰਦੇ ਸੀਗੇ ਔਰ ਤਿੰਨਾਂ ਨੇ ਹੀ ਜਿਹੜਾ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਜੀ।
ਕਿੰਨੇ ਵਿਅਕਤੀ ਸੀਗੇ ਜੀ? ਜੀ। ਠੀਕ ਹੈ, ਮਰਾਊ ਹਾਲਤ 'ਚ ਛੱਡਿਆ ਗਿਆ ਜੀ?
ਜੀ ਬਿਲਕੁਲ ਬਿਲਕੁਲ ਜੀ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ।
ਤਸ਼ੱਦਦ ਹੋਈ ਹੈ ਜੀ?
ਜੀ ਬਿਲਕੁਲ ਜੀ ਬਿਲਕੁਲ।
ਠੀਕ, ਹੁਣ ਕਿਸ ਤਰ੍ਹਾਂ ਦੀ ਹਾਲਾਤ ਹੈ ਜੀ?
ਜੀ ਹਾਲਾਤ ਜਿਸ ਦਿਨ ਇਹ ਹਮਲਾ ਹੁੰਦਾ ਵਾ ਔਰ ਉਸ ਦਿਨ ਅਸੀਂ ਸਰ ਨੂੰ ਅਸੀਂ ਮੈਡੀਕਲ ਜਾਂਚ ਦੇ ਲਈ ਅਸੀਂ ਹਸਪਤਾਲ ਲੈ ਗਏ ਹਾਂ ਔਰ ਅਜੇ ਵੀ ਸਰ ਮੈਡੀਕਲ ਛੁੱਟੀ 'ਤੇ ਆ ਜੀ।
ਜੀ। ਠੀਕ ਹੈ, ਅੱਗੇ ਕੀ ਕਦਮ ਹੋਊਗਾ ਜੀ?
ਹਾਂਜੀ। ਅੱਗੇ ਕਦਮ ਇਹ ਆ ਜੀ, ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਸਾਡੇ ਨਾਲ ਸੰਪਰਕ ਦੇ ਵਿੱਚ ਹੈਗੀਆਂ ਵਾ ਔਰ ਸਾਰੇ ਸਰਕਾਰ ਵੱਲ ਦੇਖ ਰਹੇ ਆ ਕਿ ਸਰਕਾਰ ਜੇ ਸਾਡਾ ਕੋਈ ਹੱਲ ਕਰਦੀ ਹੈ ਤਾਂ ਠੀਕ ਆ, ਨਹੀਂ ਤਾਂ ਫਿਰ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਭਾਵੇਂ ਉਹ ਮਜ਼ਦੂਰ ਆ ਚਾਹੇ ਉਹ ਕਿਸਾਨ ਆ, ਉਹ ਸਾਡੇ ਸੰਪਰਕ ਦੇ ਵਿੱਚ ਆ।
ਜੀ।
ਅਤੇ ਜੇ ਨਾ ਕੋਈ ਸਾਨੂੰ ਇਨਸਾਫ ਮਿਲਦਾ ਹੋਇਆ ਤਾਂ ਅਸੀਂ ਫਿਰ ਸਾਰੇ ਅਧਿਆਪਕ ਇਕੱਠੇ ਹੋ ਕੇ, ਬੱਚੇ, ਮਾਪੇ ਜਾਂ ਫਿਰ ਕਿਸਾਨ ਜਥੇਬੰਦੀਆਂ, ਅਸੀਂ ਇਕੱਠੇ ਹੋ ਕੇ ਫਿਰ ਅਸੀਂ ਅਣਮਿੱਥੇ ਲਈ ਅਸੀਂ ਸਕੂਲ ਬੰਦ ਕਰਾਂਗੇ ਅਤੇ ਅਸੀਂ ਫਿਰ ਧਰਨਾ ਲਾ ਕੇ ਅਸੀਂ ਇਨਸਾਫ ਦੀ ਮੰਗ ਕਰਾਂਗੇ ਜੀ।
ਸਕੂਲ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਸਰ, ਤੁਹਾਡਾ ਉਹਨਾਂ ਨਾਲ ਰਾਬਤਾ ਹੈਗਾ ਲਗਾ?
ਜੀ ਬਿਲਕੁਲ ਜੀ, ਸਾਡੀ ਸਕੂਲ ਦੀ ਕਮੇਟੀ ਜਿਹੜੀ SMC committee ਹੈਗੀ ਆ, ਉਹਨਾਂ ਨਾਲ ਲਗਾਤਾਰ ਜਿਹੜਾ ਸਾਡਾ ਰਾਬਤਾ ਔਰ ਸਾਡੇ ਨਾਲ ਉਹ ਇੱਥੇ ਸਕੂਲ ਦੇ ਵਿੱਚ ਆ ਕੇ ਸਾਡੇ ਨਾਲ ਮੀਟਿੰਗਾਂ ਵੀ ਕਰ ਰਹੇ ਆ ਔਰ ਅਸੀਂ ਸਾਰੇ ਇਹੀ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਸਾਡੇ ਲਈ ਕੁਛ ਕਰੇ, ਪਰ ਇੱਕ ਨਿਰਾਸ਼ਾ ਭਰੀ ਗੱਲ ਇਹ ਹੈ ਕਿ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈਗੀ। ਸਾਨੂੰ ਕਹਿ ਦਿੱਤਾ ਜਾਂਦਾ ਕਿ ਕਾਰਵਾਈ ਚੱਲ ਰਹੀ ਹੈ, ਪਰ ਜਿੱਥੋਂ ਤੱਕ ਸਾਨੂੰ ਆਈਡੀਆ ਹੈਗਾ ਕਿ ਸਾਡਾ ਇਹ ਕੋਈ ਢਿੱਲ ਮੱਠ ਜੀ ਨਾਲ ਇਹ ਕਾਰਵਾਈ ਹੋ ਰਹੀ ਹੈ ਜੀ।
ਜੇਕਰ ਅਧਿਆਪਕ ਹੀ ਨਹੀਂ ਸੇਫ ਹੈਗੇ ਤੇ ਬੱਚਿਆਂ ਦਾ ਭਵਿੱਖ ਕੀ ਹੋਵੇਗਾ?
ਜੀ ਜੀ ਜੀ, ਬਿਲਕੁਲ ਬਿਲਕੁਲ ਜੀ। ਔਰ ਦੇਖੋ ਤੁਸੀਂ ਵੀ ਸਰਕਾਰ ਦਾ ਇੱਕ ਪਹਿਲਾ ਫਰਜ਼ ਹੈ ਕਿ ਇੱਕ ਸਮਾਜ ਦੇ ਵਿੱਚ ਜਿੰਨੇ ਵੀ ਨਾਗਰਿਕ ਹੈ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ, ਔਰ ਖਾਸ ਤੌਰ ਤੇ ਜਿਹੜਾ ਅਧਿਆਪਕ ਵਰਗ ਹੈਗਾ ਵਾ ਉਹ ਸਾਰੇ ਸਮਾਜ ਨੂੰ ਜਾਗਰੂਕ ਕਰਦਾ ਵਾ, ਔਰ ਜੇ ਉਹੀ ਨਾ ਸੇਫ ਹੋਇਆ ਤਾਂ ਫਿਰ ਇਹ ਸਮਾਜ ਦਾ ਬਣੂਗਾ ਕੀ ਜੀ?
ਜੀ, ਧੰਨਵਾਦ।
ਹਾਂਜੀ ਜੀ।
ਮੈਮ, ਕੀ ਨਾਮ ਕੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨੇਹਾ ਮੱਕੜ ਹੈ ਤੇ ਮੈਂ ਇਸ ਸਕੂਲ ਠੱਠਾ ਕਿਸ਼ਨ ਸਿੰਘ ਸਕੂਲ ਵਿੱਚ ਬਤੌਰ ਮੈਥ ਮਿਸਟਰਸ ਪਿਛਲੇ 3.5 ਸਾਲ ਤੋਂ ਕੰਮ ਕਰ ਰਹੀ ਹਾਂ।
ਠੀਕ ਹੈ ਜੀ।
ਹਾਂਜੀ।
ਜਿਹੜੀ ਘਟਨਾ ਨਿੰਦਣਯੋਗ ਹੈਗੀ ਟੀਚਰ ਨਾਲ ਵਾਪਰੀ ਹੈ, ਕੀ ਘਟਨਾ ਕੀ ਹੈ ਜੀ?
ਹਾਂਜੀ, ਦੇਖੋ ਜਿਵੇਂ ਸਾਡੇ ਸੀਨੀਅਰ ਟੀਚਰਸ ਨੇ ਤੁਹਾਨੂੰ ਐਕਸਪਲੇਨ ਕੀਤਾ ਹੈ ਪੂਰੀ ਤਰ੍ਹਾਂ ਕਿ ਕਿਵੇਂ ਸਾਡੇ ਸਕੂਲ ਦੇ ਇੰਚਾਰਜ ਸਰਦਾਰ ਹਿਤਪਾਲ ਸਿੰਘ ਸਿੱਧੂ ਉੱਪਰ ਜਾਨਲੇਵਾ ਹਮਲਾ ਹੋਇਆ ਹੈ ਤੇ ਬਹੁਤ ਹੀ ਨਿੰਦਨੀय ਘਟਨਾ ਹੈ। ਤੇ ਉਸ ਤੋਂ ਵੀ ਮਤਲਬ ਮੇਰੇ ਹਿਸਾਬ ਨਾਲ ਚਿੰਤਾ ਦੀ ਗੱਲ ਇਹ ਹੈ ਕਿ ਉਹੀ ਸੇਮ ਘਟਨਾ ਅੱਜ ਬਾਕੀ ਸਾਡੇ ਜੈਂਟ ਸਟਾਫ ਮੈਂਬਰਸ ਨਾਲ ਦੁਬਾਰਾ ਹੋਈ ਹੈ। ਪੂਰੇ ਉਹ ਹਥਿਆਰਾਂ ਨਾਲ ਫਿਰ ਕੁਝ ਬੰਦੇ ਆਏ ਅੱਜ, ਮੇਰੇ ਹਿਸਾਬ ਨਾਲ 8 ਤੋਂ 10 ਜਣੇ ਸੀਗੇ ਜੋ ਫਿਰ ਉਹਨਾਂ ਉੱਪਰ ਹਮਲਾ ਕਰਨ ਆਏ। ਤੇ ਤੁਸੀਂ ਇਹ ਦੇਖੋ ਵੀ ਜੇ ਇਹੀ ਸਭ ਕੁਝ ਚੱਲਦਾ ਰਿਹਾ ਤਾਂ ਮਤਲਬ ਇੱਥੇ ਕੋਈ ਵੀ ਸੇਫ ਨਹੀਂ ਹੈ। ਈਵਨ ਕਿ ਲੇਡੀ ਸਟਾਫ ਜਾਂ ਬੱਚੇ ਵੀ, ਅੱਜ ਦੇ ਟਾਈਮ ਸਾਡੇ ਸਕੂਲ ਪੂਰਾ ਡਰ ਤੇ ਦਹਿਸ਼ਤ ਦਾ ਮਾਹੌਲ ਹੈ।
ਜੀ। ਜੇ ਅੱਜ ਅਧਿਆਪਕ ਹੀ ਨਹੀਂ ਸੇਫ ਹੈਗੇ, ਕੱਲ੍ਹ ਨੂੰ ਬੱਚਿਆਂ ਦਾ ਜਿਹੜਾ ਭਵਿੱਖ ਧੁੰਦਲਾ ਜੀ।
ਬਿਲਕੁਲ ਜੀ। ਹਾਂਜੀ, ਬਿਲਕੁਲ। ਦੇਖੋ ਬੱਚੇ ਵੀ ਇੱਥੋਂ ਜਿਵੇਂ ਵੀ ਹੈ, ਉਹਨਾਂ ਕੋਲ ਕੋਈ ਇੰਨੇ ਸਾਧਨ ਨਹੀਂ ਹੈ, ਹੈ ਨਾ, ਪੈਦਲ ਆ ਰਿਹਾ ਹੈ ਜਾਂ ਸਾਈਕਲਾਂ 'ਤੇ ਆ ਰਿਹਾ ਹੈ। ਈਵਨ ਕਿ ਜਿਹੜਾ ਸਾਡਾ ਫੀਮੇਲ ਸਟਾਫ ਹੈ ਸਪੈਸ਼ਲੀ ਬਹੁਤ ਦੂਰੋਂ ਆ ਰਿਹਾ, ਕੋਈ ਫਾਜ਼ਿਲਕਾ ਤੋਂ ਆ ਰਿਹਾ, ਅਸੀਂ ਵੀ ਦੇਖੋ ਅਸੀਂ ਫਿਰੋਜ਼ਪੁਰ ਤੋਂ ਆ ਰਹੇ ਹਾਂ ਤੇ ਸਾਨੂੰ ਵੀ ਬਿਲਕੁਲ ਇਸ ਟਾਈਮ ਇਹ ਨਹੀਂ ਲੱਗ ਰਿਹਾ ਵੀ ਅਸੀਂ ਇੱਥੇ ਸੇਫ ਹਾਂ।
ਜੀ।
ਤੇ ਇਸ ਤਰ੍ਹਾਂ ਜੇ ਚੱਲਦਾ ਰਿਹਾ ਤਾਂ ਇੱਥੇ ਸਕੂਲ ਵੀ ਆਉਣਾ ਵੀ ਸਾਡੇ ਲਈ ਬਹੁਤ ਮੁਸ਼ਕਿਲ ਹੋਏਗਾ।
ਤੇ ਹੁਣ ਕੀ ਮੰਗ ਕੀ ਉੱਠ ਰਹੀ ਹੈ ਜੀ?
ਵੀ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਿਹੜੀ ਵੀ ਲੋੜੀਂਦਾ ਕਾਰਵਾਈ ਹੈ ਜਲਦੀ ਤੋਂ ਜਲਦੀ ਕੀਤੀ ਜਾਏ, ਜਿਹੜੇ ਵੀ ਇਹਦੇ 'ਚ ਗੁਨਾਹਗਾਰ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜਿਆ ਜਾਏ।
ਜੀ।
ਠੀਕ ਹੈ ਜੀ।
ਅਗਲਾ ਕਦਮ ਕੀ ਹੋਊਗਾ? ਸੰਘਰਸ਼।
ਅਗਲਾ ਕਦਮ ਜਿਵੇਂ ਵੀ ਸਾਡੇ ਸੀਨੀਅਰ ਟੀਚਰ ਸਾਨੂੰ ਗਾਈਡ ਕਰ ਰਹੇ, ਅਸੀਂ ਉਵੇਂ ਉਹਨਾਂ ਦੇ ਨਾਲ ਕਰਾਂਗੇ। ਜਿਹੜੀਆਂ ਵੀ ਜਥੇਬੰਦੀਆਂ ਹੈ ਉਹਨਾਂ ਨਾਲ ਵੀ ਰਾਬਤਾ ਕਾਇਮ ਕਰਕੇ ਜਿਹੜੀ ਵੀ ਅਸੀਂ ਸੰਘਰਸ਼ ਦੀ ਸਾਨੂੰ ਲੱਗੀ, ਅਸੀਂ ਉਹਦੇ 'ਤੇ ਪੂਰਾ ਜ਼ੋਰ ਲਗਾਵਾਂਗੇ।
ਜੀ, ਧੰਨਵਾਦ। ਕੀ ਨਾਮ ਮੈਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਾਇਲ ਹੈ ਔਰ ਇੰਗਲਿਸ਼ ਮਿਸਟਰਸ ਮੈਂ ਇੱਥੇ ਹਾਂ ਜੀ। ਤੇ ਜੋ ਵੀ ਘਟਨਾ ਹੋਈ ਹੈ ਬਹੁਤ ਸ਼ਰਮਨਾਕ ਹੈ, ਬਹੁਤ ਨਿੰਦਨੀय ਹੈ, ਜਿਹਦੇ ਕਰਕੇ ਸਾਰੇ ਪਾਸੇ ਹੀ ਡਰ ਦਾ ਮਾਹੌਲ ਹੈ। ਈਵਨ ਕਿ ਸਕੂਲ ਛੱਡ ਕੇ ਸਾਰਾ ਪਿੰਡ ਹੀ ਡਰਿਆ ਪਿਆ।
ਜੀ।
ਬੱਚੇ, ਲੇਡੀ ਸਟਾਫ, ਜੈਂਟ ਸਟਾਫ ਸਾਰੇ, ਮਤਲਬ ਜੋ ਵੀ ਹੈ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ। ਤੇ ਸਾਡੀ ਬਸ ਇਹੀ ਹੈ ਕਿ ਪ੍ਰਸ਼ਾਸਨ ਮਤਲਬ ਸਾਡੇ ਨਾਲ ਰਵੇ ਔਰ ਜਲਦ ਤੋਂ ਜਲਦ ਕੁਝ ਕਰੇ, ਤਾਂ ਹੀ ਇੱਥੇ ਪੜ੍ਹਾਈ ਦਾ ਮਾਹੌਲ ਬਣੇਗਾ, ਸੇਫਟੀ ਰਹੇਗੀ, ਤਾਂ ਹੀ ਅਸੀਂ ਵੀ ਸੇਫ ਰਵਾਂਗੇ।
ਜੀ। ਇਨਸਾਫ ਦੀ ਮੰਗ ਕਰ ਰਹੇ ਹੋ ਜੀ?
ਹਾਂਜੀ, ਪੂਰੀ ਤਰ੍ਹਾਂ ਜੀ।
ਦੋਸ਼ੀਆਂ ਵਿਰੁੱਧ ਕਾਰਵਾਈ ਵੀ ਹੋਣੀ ਚਾਹੀਦੀ ਹੈ ਜੀ।
ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ ਜੀ।
ਠੀਕ ਹੈ, ਧੰਨਵਾਦ ਜੀ। ਸਰ, ਕੀ ਨਾਮ ਕੀ ਆਪਣਾ ਜੀ?
ਮੇਰਾ ਨਾਂ ਹਿਤਪਾਲ ਸਿੰਘ ਸਿੱਧੂ ਹੈ ਜੀ।
ਠੀਕ ਹੈ, ਤੁਹਾਡੇ 'ਤੇ ਹਮਲਾ ਹੋਇਆ ਜੀ?
ਹਾਂਜੀ ਹਾਂਜੀ।
ਇਹ ਕਿਸ ਦਿਨ ਦੀ ਘਟਨਾ ਹੈ ਜੀ?
ਇਹ ਸੋਮਵਾਰ ਦੀ ਹੈ ਜੀ।
ਠੀਕ ਹੈ ਜੀ। ਕਿੱਥੇ ਸਰਵਿਸ ਕਿੱਥੇ ਕਰਦੇ ਹੋ ਜੀ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਠੱਠਾ ਕਿਸ਼ਨ ਸਿੰਘ ਜੀ।
ਠੀਕ ਹੈ। ਅਤੇ ਕੀ ਹੈਗਾ ਆਪਣੇ ਕੋਲ ਉਹਦਾ ਜੀ ਇੱਥੇ?
ਮੈਂ ਸਕੂਲ ਨੂੰ ਜਾ ਰਿਹਾ ਸੀ ਨੀਅਰ ਅਬਾਊਟ ਸਾਢੇ ਕੁ ਅੱਠ ਦੇ ਸਾਢੇ ਕੁ ਅੱਠ, 8:35 ਲਗਭਗ ਜਦੋਂ ਮੈਂ ਸੰਤੂ ਵਾਲਾ ਠੱਠਾ ਰੋਡ 'ਤੇ ਪਹੁੰਚਿਆ ਜੀ, ਅਤੇ ਮੇਰੇ ਬਾਈਕ 'ਤੇ ਜਾ ਰਿਹਾ ਸੀਗਾ, ਮੇਰੇ ਮਗਰਲੇ ਪਾਸੋਂ ਮੇਰੇ ਲੱਤ ਵੱਜੀ ਆ ਅਤੇ ਮੈਂ ਵਾਹਣਾ 'ਚ ਉਤਰ ਗਿਆ ਅਤੇ ਮੇਰੇ ਮਗਰ ਇੱਕ ਮੁੰਡਾ ਜਿਹੜਾ ਉਹ ਮੇਰੇ ਵੱਲ ਨੂੰ, ਉਹਦੇ ਹੱਥ 'ਚ ਕੋਈ ਕੜੇ ਨੁਮਾ ਕੋਈ ਭਾਰੀ ਚੀਜ਼ ਸੀਗੀ, ਜਿਹੜੇ ਉਹਨੇ ਆਉਂਦਿਆਂ ਸਾਰ ਹੀ ਮੇਰੇ ਸਿਰ 'ਤੇ ਵਾਰ ਕਰਨੇ ਸ਼ੁਰੂ ਕਰਤੇ।
ਜੀ। ਠੀਕ ਹੈ ਜੀ। ਜੀ। ਜੀ।
ਅਤੇ ਹਾਲੇ ਮੈਂ ਉਦੋਂ ਆਪਣਾ ਬਚਾਅ ਕਰ ਰਿਹਾ ਸੀਗਾ ਕਿ ਉਦੋਂ ਨੂੰ ਇੱਕ ਦੂਜਾ ਮੁੰਡਾ ਉਤਰ ਕੇ ਆ ਗਿਆ, ਉਹਨੇ ਵੀ ਮੇਰੇ ਬਹੁਤ ਵਾਰ ਕਰਨੇ ਸ਼ੁਰੂ ਕੀਤੇ।
ਜੀ।
ਜਦੋਂ ਮੈਂ ਉਹਨਾਂ ਨੂੰ ਫਿਰ ਹਾਰ ਕੇ ਇਹੀ ਕਿਹਾ ਕਿ ਤੁਸੀਂ ਜਿਹੜਾ ਹੈਗਾ ਕਿ ਮੈਥੋਂ ਜੋ ਲੈਣਾ ਲੈ ਲਓ, ਤੁਸੀਂ ਮੇਰੇ ਮਾਰੋ ਨਾ।
ਦਰਵਾਜ਼ਾ ਬੰਦ, ਹਾਂਜੀ ਹਾਂਜੀ।
ਅਤੇ ਲਾਸਟ ਵਿੱਚ ਮੇਰਾ ਉਹ ਮੋਬਾਈਲ ਖੋਹ ਕੇ ਲੈ ਗਏ।
ਜੀ।
ਅਤੇ ਉਦੋਂ ਥੋੜ੍ਹੀ ਦੇਰ ਬਾਅਦ, ਕੁਝ ਕੁ ਦੇਰ ਬਾਅਦ ਹੀ ਮੇਰੇ ਉੱਥੇ ਦੇ ਸਟੂਡੈਂਟ ਆ ਗਏ, ਫਿਰ ਉਹਨਾਂ ਨੇ ਮੇਰੀ ਹੈਲਪ ਕੀਤੀ ਅਤੇ ਫਿਰ ਮੈਂ ਸਕੂਲੇ ਗਿਆ ਅਤੇ ਫਿਰ ਅਸੀਂ ਬਾਅਦ 'ਚ ਪੁਲਿਸ ਨੂੰ ਰਿਪੋਰਟ ਲਿਖਾਈ।
ਤਸ਼ੱਦਦ ਵੀ ਕੀਤੀ ਗਈ ਉਹਨਾਂ ਵੱਲੋਂ?
ਹਾਂਜੀ।
ਹਥਿਆਰ ਸੀਗੇ ਉਹਨਾਂ ਕੋਲ?
ਹਾਂਜੀ, ਹਥਿਆਰ ਹੈਗੇ ਸੀ।
ਤੇਜ਼ਧਾਰ?
ਹਾਂਜੀ।
ਇਕੱਲੇ ਸੀਗੇ ਤੁਸੀਂ ਮੋਟਰਸਾਈਕਲ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ ਜੀ।
ਠੀਕ, ਉਹ ਕਿੰਨੇ ਵਿਅਕਤੀ ਸੀਗੇ ਜੀ?
ਉਹ ਮੋਟਰਸਾਈਕਲ 'ਤੇ ਤਿੰਨ ਜਣੇ ਸੀਗੇ ਜੀ।
ਤਿੰਨ ਜਣੇ ਸੀ। ਕੋਈ ਮੋਟਰਸਾਈਕਲ ਦਾ ਨੰਬਰ ਵਗੈਰਾ ਪਤਾ ਲੱਗਿਆ ਜੀ?
ਹਾਂਜੀ। ਨਹੀਂ, ਮੈਨੂੰ ਨੰਬਰ ਨਹੀਂ ਪਤਾ,
ਬਿਨਾਂ ਨੰਬਰ ਹੀ ਸੀ?
ਇੰਨਾ ਮੈਨੂੰ ਯਾਦ ਨਹੀਂ ਗਾ ਜੀ, ਯਾਦ ਨਹੀਂ ਗਾ।
ਪਿੰਡ ਵਾਲਿਆਂ ਨੇ ਛੁਡਾਇਆ ਜੀ?
ਨਹੀਂ, ਉਹ ਮੈਨੂੰ ਜਦੋਂ ਕੁੱਟਮਾਰ ਕੀਤੀ, ਜਦੋਂ ਮੈਂ ਉਹਨੂੰ ਕਿਹਾ ਕਿ ਤੁਸੀਂ ਮੈਥੋਂ ਜੋ ਲੈਣਾ ਲੈ ਲਓ, ਅਤੇ ਮੈਥੋਂ ਉਹਨਾਂ ਨੇ ਮੇਰਾ ਮੋਬਾਈਲ ਮੰਗਿਆ ਅਤੇ ਮੈਂ ਮੋਬਾਈਲ ਫੜਾਤਾ, ਫਿਰ ਉਹ ਭੱਜ ਗਏ।
ਜੀ।
ਮੈਨੂੰ ਨਹੀਂ ਪਤਾ ਲੱਗਾ ਕਿ ਉਹ ਬਸ ਫਿਰ ਉਹ ਉੱਥੋਂ ਫਿਰ ਵਾਪਸ ਸੰਤੂ ਵਾਲੇ ਨੂੰ ਮੁੜ ਗਏ ਜੀ।
ਇਹ ਕੀ ਲੁੱਟ ਖੋਹ ਦਾ ਲੱਗ ਰਿਹਾ, ਕੀ ਕਾਰਨ ਕੀ ਲੱਗ ਰਿਹਾ ਜੀ? ਕੋਈ ਲੱਗਿਆ ਪਤਾ ਇਸ ਬਾਰੇ, ਕੋਈ ਰੰਜਿਸ਼ ਸੀਗੀ?
ਨਹੀਂ, ਇਸ ਬਾਰੇ ਮੇਰੀ ਕਿਸੇ ਨਾਲ ਕੋਈ ਰੰਜਿਸ਼ ਤਾਂ ਹੈ ਨਹੀਂ ਜੀ।
ਜੀ ਜੀ।
ਅਤੇ ਬਾਕੀ ਉਹਨੂੰ ਬਾਕੀ ਦਾ ਮੈਟਰ ਆਫ ਪੁਲਿਸ ਹੈ ਕਿ ਪੁਲਿਸ ਉਹਦੇ 'ਚ ਕੀ ਹਾਂਜੀ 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 ਹਾਂਜੀ, ਇਨਸਾਫ ਦੀ ਮੰਗ ਕਰਦਾ ਜੀ ਮੈਂ।
ਇਨਕੁਆਇਰੀ ਦੀ ਮੰਗ ਕਰਦੇ ਜੀ, ਇਨਸਾਫ ਹੋਣਾ ਚਾਹੀਦਾ ਜੀ। ਠੀਕ ਹੈ ਜੀ। ਮੈਡੀਕਲ ਵਗੈਰਾ ਕਰਵਾਇਆ ਜੀ ਤੁਸੀਂ?
ਹਾਂਜੀ, ਉਹ
ਠੀਕ ਹੈ ਜੀ।
ਸਕੈਨ ਵਗੈਰਾ ਕਰਾਇਆ ਸੀ ਸਿਰ ਦਾ।
ਠੀਕ ਹੈ।
ਹਾਂਜੀ।
ਪੁਲਿਸ ਨੂੰ ਰਿਪੋਰਟ ਕੀਤੀ ਹੈ ਜੀ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਹੈ ਜੀ।
ਠੀਕ ਹੈ ਜੀ। ਹੁਣ ਕੀ ਮੰਗ ਕੀ ਹੈਗੀ ਹੈ ਜੀ?
ਮੈਂ ਮੰਗ ਕਰਦਾ ਮੈਨੂੰ ਮੇਰਾ ਇਨਸਾਫ ਮਿਲਣਾ ਚਾਹੀਦਾ ਕਿ ਜੋ ਮੇਰੇ ਨਾਲ ਹੋਇਆ ਜੀ।
ਸੋ ਇਹ ਸੀ ਸਾਡੀ ਇਹ ਵੀਡੀਓ ਜਿਹੜੀ ਕਿ ਪਿੰਡ ਠੱਠਾ ਕਿਸ਼ਨ ਸਿੰਘ ਵਾਲਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈਗਾ। ਇੱਥੇ ਆਪਾਂ ਅਧਿਆਪਕ ਸਾਹਿਬਾਨਾਂ ਦੇ ਨਾਲ ਗੱਲ ਕੀਤੀ ਹੈਗੀ ਹੈ ਔਰ ਅੱਜ 4 ਦਿਨ ਕਰੀਬ ਬੀਤ ਜਾਣ ਤੋਂ ਬਾਅਦ ਜਿਹੜਾ ਇੱਕ ਅਧਿਆਪਕ ਦੇ ਜਿਹੜਾ ਇੱਥੋਂ ਦੇ ਪ੍ਰਿੰਸੀਪਲ ਵੀ ਦੱਸਿਆ ਜਾ ਰਿਹਾ ਔਰ ਇੱਥੇ ਉੱਥੇ ਡਿਊਟੀ ਕਰਦਾ ਹੈਗਾ, ਲੇਕਿਨ ਇਹ ਨਿੰਦਣਯੋਗ ਘਟਨਾ ਹੈਗੀ ਏ। ਅੱਗੇ ਪ੍ਰਸ਼ਾਸਨ ਦਾ ਰੁਖ ਦੇਖਣਾ ਹੋਊਗਾ ਔਰ ਇੱਥੋਂ ਦੀ ਜਿਹੜੀ ਸਕੂਲ ਪ੍ਰਬੰਧਕ ਕਮੇਟੀ ਹੈਗੀ ਏ ਜਾਂ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਹੈਗੇ ਆ, ਉਹਨਾਂ ਦੇ ਧਿਆਨ 'ਚ ਵੀ ਇਹ ਘਟਨਾ ਹੈਗੀ ਏ, ਕਿਉਂਕਿ ਇਹ ਘਟਨਾਵਾਂ ਲਗਾਤਾਰ ਹੋ ਰਹੀਆਂ ਹੈਗੀਆਂ ਕਿ ਸਾਡੇ ਜਿਹੜੇ ਸਰਕਾਰੀ ਅਧਿਆਪਕ ਹੈਗੇ ਆ, ਮੁਲਾਜ਼ਮ ਹੈਗੇ, ਜੇਕਰ ਉਹਨਾਂ ਦੀਆਂ ਇਹੋ ਜਿਹੀਆਂ ਉਹਨਾਂ ਦੇ ਨਾਲ ਘਟਨਾਵਾਂ ਹੁੰਦੀਆਂ ਤੇ ਇਹ ਜਿਹੜਾ ਇਹਨਾਂ ਦਾ ਜਿਹੜਾ ਪ੍ਰਭਾਵ ਆਉਣ ਵਾਲੇ ਸਮੇਂ 'ਚ ਬਹੁਤ ਗਲਤ ਨਿਕਲੂਗਾ, ਉਹਨਾਂ ਦਾ ਪ੍ਰਭਾਵ ਬੜੀ ਦੂਰ ਤੱਕ ਜਾਊਗਾ। ਕਿਉਂਕਿ ਵੱਡੇ ਪੱਧਰ 'ਤੇ ਅਸੀਂ ਦੇਖਦੇ ਹੈਗੇ, ਭਾਵੇਂ ਸਾਡੇ ਸਰਕਾਰੀ ਟੀਚਰ ਮੁਲਾਜ਼ਮ ਹੈਗੇ ਆ, ਕੋਈ ਹੋਰ ਜਿਹੜੇ ਮੁਲਾਜ਼ਮ ਹੈਗੇ, ਉਹ ਪਿੰਡਾਂ ਦੇ ਵਿੱਚ ਵਿਚਰਦੇ ਹੈਗੇ। ਵੱਡੀ ਆਬਾਦੀ ਜਿਹੜੀ ਅਧਿਆਪਕਾਂ ਦੀ, ਮੁਲਾਜ਼ਮਾਂ ਦੀ ਪਿੰਡਾਂ ਦੇ ਵਿੱਚ ਜਾਂਦੀ ਹੈਗੀ, ਆਪਣੀ ਡਿਊਟੀਆਂ ਕਰਦੇ ਹੈਗੇ ਆ। ਇਸ ਤਰ੍ਹਾਂ ਅਧਿਆਪਕਾਂ ਦੇ ਨਾਲ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋਣੀਆਂ ਅਤੀ ਨਿੰਦਣਯੋਗ ਹੈਗੀਆਂ ਇਨਸਾਫ ਦੀ ਮੰਗ ਸਾਰੇ ਅਧਿਆਪਕ ਸਾਹਿਬਾਨਾਂ ਨੇ ਕੀਤੀ ਹੈਗੀ, ਸਮੂਹ ਸਕੂਲ ਕਮੇਟੀ ਨੇ ਕੀਤੀ ਹੈਗੀ। ਹੁਣ ਦੇਖਣਾ ਹੋਊਗਾ ਕਿ ਇਸ ਅਧਿਆਪਕ ਨੂੰ ਜਿਹੜਾ ਇਨਸਾਫ ਕਦ ਮਿਲਦਾ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਵਿਚਾਰ ਵੀ ਜ਼ਰੂਰ ਦੇਣਾ। ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।